ਕੁੱਤੇ ਨੱਕ ਬੜਾ ਮੱਚੀ ਜਾਂਦਾ ਯਾਰ, ਛਿੱਲਿਆ ਗਿਆ ਜਮਾਂ ਹੀ।
ਨੱਕ ਦੇ ਵੀ ਤੇਰਾ ਮੂੰਹ ਵੀ ਸਨਬਰਨ ਹੋਇਆ ਕੱਲ।
ਤੂੰ ਲਾਈ ਸੀ ਕੱਲ ਸਨਸਕਰੀਨ ਜੀ ਨਾ?
ਮੈਂ ਉਹ ਤੋਂ ਪਤਾ ਨਹੀਂ ਕਿਤੋਂ ਲਈ ਸੀ, ਉਹਨੂੰ ਲੱਗਦਾ ਇੱਥੇ ਸੀਗੀ ਮੈਨੂੰ।
ਉਹ ਪੂਰਾ ਕੁ ਸੀਗੀ ਉਨੀ ਕੇ ਸੀ।
ਅਸੀਂ ਲਾਈ ਨਹੀਂ ਨਾ ਉਹ ਤਾਂ, ਮੈਂ ਜਮਾਂ ਹੀ ਨੀ ਲਾਈ ਉਹ।
ਬੁੱਲ ਵੀ ਪਾੜ ਕੇ ਰੋੜਾ,
ਹੁਣ ਘਰੇ ਜਾ ਕੇ ਉਹਦੀ ਚਮੜੀ ਵੇਖੀ ਲੈ ਜੀ ਤਾਂ ਵਾਲੀ ਜਮਾਂ।
ਬੁੱਲ ਵੀ ਪਾਟੇ ਆ। ਅਸਲ 'ਚ ਪਤਾ ਕੀ ਹੁੰਦਾ ਬਾਈ, ਜਦੋਂ ਹਾਈ ਐਲਟੀਟਿਊਡ ਤੇ ਸਨਬਰਨ ਹੁੰਦਾ ਨਾ ਆਪਣਾ, ਉਤਲੀ ਲੇਅਰ ਜਿਹੜੀ ਇਹ ਲਹਿ ਜਾਂਦੀ ਹੈ।
ਹਾਂ ਹਾਂ। ਕੁੱਤੇ ਆਪਾਂ ਪੇਂਡੂ ਹਿਸਾਬ 'ਚ ਹੀ ਆ ਜਾਂਦੇ, ਆਪਾਂ ਸੀਰੀਅਸ ਨਹੀਂ ਲੈਂਦੇ। ਆਪਾਂ ਕੋਈ ਕਰੀਮਾਂ ਕਰੂਮਾਂ ਜੀ ਲੈ ਕੇ ਆਇਆ ਕਰੀਏ ਨਾਲ ਯਾਰ, ਹਨਾ? ਆ ਸਨਸਕਰੀਨ ਲੈ ਕੇ ਆਇਆ ਕਰੀਏ ਨਾਲ ਪੱਕੀ ਯਾਰ।
ਨੱਕ 'ਚ ਕਰੂੰਬਲ ਝੱਕ ਨਹੀਂ ਲੱਗਣਾ ਅੱਜ। ਦੇ ਬਾ 2-3 ਦਿਨਾਂ ਬਾਅਦ ਵਾਲ ਵਾਹੀਏ, ਬੜਾ ਸਵਾਦ ਆਉਂਦਾ ਵੇ।
ਮੈਂ ਬਰਸ਼ ਕੀਤਾ ਅੱਜ 2 ਦਿਨਾਂ ਬਾਅਦ, ਨਜ਼ਾਰੇ ਆ ਗਏ ਯਾਰ, ਮੂੰਹ ਖਾਲੀ ਖਾਲੀ ਹੋ ਗਿਆ ਵਿੱਚੋਂ।
ਜੇ ਕਈ ਦਿਨਾਂ ਬਾਅਦ ਨਹਾਈਏ।
ਤੇ ਨਹਾਉਣ ਤਾਂ ਆਪਾਂ 1 ਤਰੀਕ ਦੇ ਘਰੋਂ ਤੁਰੇ ਆ, 1 ਨੂੰ ਨਹਾਤੇ ਆ, ਅੱਜ 7 ਹੋ ਗਈ।
ਘਰੇ ਜਾ ਕੇ ਨਹਾਵਾਂਗੇ ਹੁਣ।
ਅੱਜ ਪਤਾ ਨਹੀਂ ਨਹਾਵਾਂਗੇ ਨਾ।
6 ਦਿਨ, ਤੂੰ 6 ਦਿਨ ਲੰਘ ਗਏ,
ਅੱਜ ਕਿੱਥੇ ਨਹਾਵਾਂਗੇ ਜਾ ਕੇ?
ਹੈਂ, 6 ਦਿਨ
6 ਦਿਨ ਲੰਘ ਗਏ ਬਿਨਾਂ ਨਹਾਤੇ।
ਤੇ ਘਰੇ ਜਾ ਕੇ ਨਹਾਵਾਂਗੇ, ਅੱਜ ਕਿੱਥੇ ਨਹਾਲਾਂਗੇ?
ਆਪਣੇ ਤੋਂ ਵੱਧ ਪਾਣੀ ਕੌਣ ਬਚਾਉਂਦਾ ਦੇਵੇ ਯਾਰ, ਇਹੀ ਤਾਂ ਆਪਾਂ ਕਰ ਰਹੇ ਹਾਂ ਨਾ।
ਹੋਰ ਇਹੀ ਤਾਂ ਸੇਵਾ ਪੰਜਾਬ ਦੀ। ਇਹਦੇ ਵਹਿਮ ਹੀ ਨਿੱਤ ਨਿੱਤ ਨਹਾਉਣ ਵਾਲਾ, ਹੁਣ ਆਪਾਂ ਕੋਲ ਨਹੀਂ ਨਹਾਤੇ ਗਏ ਹਨਾ, ਆਪਾਂ ਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਆਪਾਂ ਨਹਾਤੇ ਨਹੀਂ ਯਾਰ।
ਹਾਂ ਦੇਵ, ਆਪਾਂ ਠੰਡ 'ਚ ਫਿਰਦੇ ਆ ਨਾ।
ਨਹੀਂ, ਉਹ ਬਈ ਇੱਥੇ ਚੱਲ ਜਾਂਦੇ ਸੀ, ਆਪਾਂ ਨੂੰ ਪਸੀਨਾ ਨਹੀਂ ਬਾਹਲਾ ਆਇਆ ਨਾ। ਜੇ ਹੁਣ ਆਪਾਂ ਆਖੀਏ ਪੰਜਾਬ 'ਚ ਕਈ ਬਿਨਾਂ ਨਹਾਤੇ ਰਹਿ ਜਾਂਗੇ।
ਹਾਂ, ਉਹਦੇ ਕਰਕੇ ਬਚੇ ਆ, ਪਿੰਡ 'ਚ ਤਾਂ ਬੁਰਾ ਹਾਲ। ਮੈਂ ਤਾਂ ਐ ਸੋਚੀ ਜਾਂਦਾ ਘੁੱਦਿਆ,
ਹਾਂ,
ਹਾਂ ਹਾਂ
ਇੱਥੇ ਤਾਂ ਮਾਈਨਸ 'ਚ ਫਿਰਦੇ ਆ ਆਪਾਂ, ਤੇ ਪੰਜਾਬ 'ਚ ਮੇਰੇ ਤਾਂ 42 43 ਡਿਗਰੀ ਹੋਊਗਾ।
ਹਾਂ ਹੈਗਾ।
ਚਮੜੀ ਮਚਾ ਦੂ ਆਪਣੀ ਤੇ ਪਹੁੰਚੇ ਪੰਜਾਬ ਆਪਾਂ ਹਨਾ।
ਮੈਂ ਤਾਂ ਜਵਾਕਾਂ ਨੂੰ ਲੈ ਕੇ ਜਾਣਾ, ਟਰੈਕ ਟਰੂਕ ਕਰਾਉਣੇ ਆ ਹੁਣ, ਚੰਦਰਖਾਨੀ ਕਰਾ ਕੇ ਲਿਆਉਂਗਾ।
ਅੱਛਾ, ਮੈਂ ਵੇਹਣਾ, ਮੈਂ ਫਿਰ ਲੇਹ ਵੱਲ ਨਿਕਲ ਜੂੰਗਾ।
ਜਵਾਕਾਂ ਨੂੰ ਲੈ ਕੇ ਤੂੰ ਵੀ ਆ ਉਧਰ, ਚੰਦਰਖਾਨੀ ਕਰਾ ਦਿੰਨੇ ਆ।
ਹਾਂ, ਨਾਲੇ ਜਾਂ ਉਧਰ ਵੇਹਣੇ ਕਰਦੇ ਆ ਹਿਸਾਬ ਕਿਤਾਬ।
ਮੈਂ ਫਿਰ ਵੇਖਦਾ ਚੌਲ ਚੂਲ ਲਾ ਲੂੰ ਜਾ ਕੇ।
ਤੂੰ ਐ ਕਰ, ਪਹਿਲਾਂ ਤੂੰ ਜਵਾਕ ਜੰਮ, ਸਾਡੇ ਨਾਲ ਫੇਰ ਰਲੇਗਾ ਨਾ ਵੀ।
ਮੈਂ ਚੌਲ ਚੂਲ ਲਾ,
ਤੂੰ ਵਿਆਹ ਕਰਾ ਲਾ ਤੇ ਸ਼ੇਰਾ ਓਏ।
ਵਿਆਹ ਕਰਾ ਲਾ ਤੂੰ ਓਏ।
ਚੌਲ ਚੂਲ ਚੱਲ, ਤੁਹਾਡੀ ਗੱਲ ਸਿਰ ਮੱਥੇ ਪਈ।
ਤੂੰ ਮੇਰੀ ਗੱਲ ਸੁਣ,
ਵਿਆਹ ਵੂ ਕਰਾ ਲਈਦਾ ਹੁੰਦਾ। ਇਹ ਆਹੀ ਸ਼ੀਸ਼ੀ, ਮੈਂ ਦੱਸਾਂ, ਆਹੀ ਉਮਰ ਹੁੰਦੀ ਸਾਲ ਡੇਢ ਸਾਲ ਦੀ, ਮਗਰੋਂ ਤੇਰੇ ਤਰਲੇ ਲੈਂਦਾ ਹੁੰਦਾ, ਫੇਰ ਨਹੀਂ ਕਰਦਾ ਕੋਈ।
ਹਾਂ, ਵਿਆਹ ਦਿਖਾ ਦਈਏ ਤੁਹਾਨੂੰ ਤੇ ਮੁੜ ਕੇ ਕੋਈ ਨਹੀਂ ਝਾਕਦਾ।
ਹੋਰ।
ਅਸੀਂ ਤਾਂ ਪਹਿਲੀ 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 ਕਰਾ ਲਿਆ ਸੀਗਾ।
ਆ ਜਾ ਬਈ, ਕੋਈ ਗੱਲ ਨਹੀਂ, ਸੰਗੀ ਕਾਹਤੋਂ ਜਾਨਾ?
अरे मैं तो ये कह रहा था कैसे पंजाबी हो तुम, एक दांत बांग्ला नहीं पाया पूरे ट्रैक में।
ਕਿਉਂ?
ऐसे नहीं है, बांग्ला पाना पड़ेगा लास्ट में जाने से पहले।
ਇਹ ਤਾਂ ਕਰ ਦੋ ਯਾਰ, ਇਹ ਤਾਂ ਕਰ ਦੋ। ਭੰਗੜਾ ਪਾਉਣਾ ਹੈ? ਭੰਗੜਾ ਪਾਉਣਾ ਹੈ?
बांग्ला।
ਗਾਣੇ ਹੈਗੇ ਫੋਨ 'ਚ ਆਪਣੇ?
ਬਸ ਉਹ ਡੀਜੇ ਦੂਜੇ ਚਲਾ।
ਕੁੱਦਿਆ ਕੁੱਦੇ ਨੂੰ ਕਿ ਭੰਗੜਾ ਹੀ ਪਾ ਥਾਂ ਵੇਖ ਕਿੰਨਾ ਗਾ।
ਤਾਂ ਦੇਖ ਕੇ ਨਾ ਕਰ, ਭੰਗੜਾ ਪਾ ਦੇ।
इसको भंगड़ा पाने के लिए ना काफी ਥਾਂ चाहिए मतलब ये।
बाद में, बाद में।
ओ ऐसे करो, ऐसे कर अपना भाई, उसके बाद ना हार्डी के पास बड़ा स्पीकर है,
हाँ,
मुझको नहीं आता, मेरे पास भी है स्पीकर, गाना नहीं है मेरे पास।
तू फिर लेके आ। गा हमारे पास है, आओ हुणे पाते हैं, आजा लेके आ, स्पीकर लेके आ।
ये भंगड़ा आता है हमको, आते है भंगड़ा पाते हैं हम, भंगड़ा डाल लेंगे। ਹੁਣੇ ਹੁਣੇ ਪਵਾਲਾ ਭੰਗੜਾ, ਬੜਾ ਵਧੀਆ ਰਵੇਗਾ।
तैयार वैयार हो जाओ, नाश्ता करते हैं फिर करते हैं, पहले नाश्ता छोड़ो।
और ਨਾਸ਼ਤੇ ਤੋਂ ਪਹਿਲਾਂ ਹੁਣੇ ਹੀ ਲੈ ਕੇ ਆ।
ਖਾਲੀ ਪੇਟ ਹੀ ਆਉਣ ਦੇ।
ਇਹ ਤਾਂ ਆ ਗਿਆ ਭੰਗੜਾ ਤਾਂ। ਚਲੋ
लाता हूँ मैं, लाता हूँ, लाता हूँ।
ਸਾਰੇ ਇਕੱਠੇ ਕਰ ਦਿੰਦੇ ਓਏ।
ਹੋਰ।
ਆਪਣੀ ਵੀਡੀਓ ਨੂੰ ਦੇਖਦੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਖੜੇ ਆਂ ਅੱਪਰ ਸਾਂਗਲਾ ਦੇ ਵਿੱਚ। ਕੱਲ ਟਰੈਕ ਨਿਬੇੜ ਕੇ ਇਹ ਜਗ੍ਹਾ ਤੇ ਆ ਕੇ ਰਾਤ ਰਹੇ ਸੀ। ਅੱਜ ਇੱਥੋਂ ਅਸੀਂ ਜਾਵਾਂਗੇ ਪੰਜਾਬ ਵੱਲ ਨੂੰ। ਇੱਥੇ ਟਰੈਕ ਇਹ ਖਤਮ ਹੋ ਜਾਂਦਾ।
ਤੇ ਇੱਥੇ ਤੱਕ ਇੱਕ ਸੜਕ ਬਣੀ ਹੋਈ ਆ, ਗੱਡੀ ਆਊਗੀ, ਸਾਨੂੰ ਲੈ ਕੇ ਜਾਊ ਸਾਂਗਲਾ ਤੱਕ। ਸਾਂਗਲਾ ਤੋਂ ਟੈਂਪੂ ਟਰੈਵਲਰ 'ਚ ਬੈਠਾਂਗੇ, 8-9 ਘੰਟਿਆਂ ਦੀ ਵਾਟ ਕੱਢਾਂਗੇ, 185 ਕਣੇ 90 ਕਿਲੋਮੀਟਰ ਦੀ ਵਾਟ ਆ। ਤੇ ਸ਼ਾਮ ਤੱਕ ਅਸੀਂ ਸ਼ਿਮਲਾ ਪਹੁੰਚਾਂਗੇ। ਸ਼ਿਮਲੇ ਤੋਂ ਬੱਸ ਫੜਾਂਗੇ ਰਾਤ ਨੂੰ ਚੰਡੀਗੜ੍ਹ, ਤੇ ਚੰਡੀਗੜ੍ਹ ਤੋਂ ਬਠਿੰਡਾ। ਤੇ ਆਹ ਤੁਹਾਨੂੰ ਆਲੇ ਦੁਆਲੇ ਦਾ ਮਾਹੌਲ ਦਿਖਾਉਣੇ ਆ, ਜਿਹੜੀ ਜਗ੍ਹਾ ਤੇ ਆਪਾਂ ਰਾਤ ਰਹੇ ਸੀ। ਅਸੀਂ ਰਾਤ ਆ ਗੁਲਾਬੀ ਟੈਂਟ ਦੇ ਵਿੱਚ ਰਹੇ ਸੀਗੇ, ਜਿਹਦੇ ਉੱਤੇ ਕੋਟ ਪਾਇਆ ਹੋਇਆ। ਬਾਕੀ ਆਹ ਟੈਂਟ ਸਾਰੇ ਲੱਗੇ ਹੋਏ ਨੇ। ਆਹ ਡਾਈਨਿੰਗ ਟੈਂਟ, ਇਹ 'ਚ ਬਹਿ ਕੇ ਸਾਰੇ ਘੰਟਿਆਂ ਬੱਧੀ ਗੱਲਾਂ ਕਰਦੇ ਆ। ਨੈਟਵਰਕ ਇੱਥੇ ਹੁੰਦਾ ਨਹੀਂ। ਸਾਹਮਣੇ ਉਹ ਟੈਂਟ ਦੇ ਵਿੱਚ ਰੋਟੀ ਪਾਣੀ ਪੱਕਦਾ ਤੇ ਇਹਨਾਂ ਦੇ ਵਿੱਚ ਸਾਰੇ ਮਿੱਤਰ ਬੇਲੀ ਪੈਂਦੇ ਬਹਿੰਦੇ ਆ। ਤੇ ਆਹ ਆਪਣੇ ਵੀਰ ਭਰਾ ਸਾਰੇ ਅਹਿਮਦਾਬਾਦ, ਗੁਜਰਾਤ, ਨਿਰਾ ਪਿਆਰ ਨੇ ਬੰਦੇ ਇਹ, ਨਿਰਾ ਪਿਆਰ। ਇਹਨਾਂ ਨਾਲ ਕਿੰਨੇ ਕੁ ਗੱਲਾਂ ਕੀਤੀਆਂ, ਇਹ ਕੋਈ ਹਿਸਾਬ ਕਿਤਾਬ ਨਹੀਂ। ਤੇ ਇਹ ਨੇ ਤ੍ਰਿਵੇਦੀ ਸਾਹਿਬ, ਸਿਰਫ ਤ੍ਰਿਵੇਦੀ ਬੱਚਾ, ਚੜ੍ਹਦੀ ਕਲਾ।
ਹਾਂ ਬਤਾਉਣ। ਚੜ੍ਹਦੀ ਕਲਾ।
त्रिवेदी, आप भी अहमदाबाद से हो ना?
मैं अहमदाबाद से, ये ਰਾਜਸਥਾਨ,
ਇਹਦਾ ਜੈਪੁਰ ਸੇ ਹੈ,
नाथद्वारा, उदयपुर, राजस्थान।
ਉਦੈਪੁਰ ਵਾਲਾ, ਉਦੈਪੁਰ, ਉਦੈਪੁਰ। ਤੇ ਇਹਨਾਂ ਬੰਦਿਆਂ ਨਾਲ ਸਾਡਾ ਬਹੁਤ ਹੀ ਸ਼ਾਨਦਾਰ ਤਜਰਬਾ ਰਿਹਾ। ਸਾਡੀ ਟੀਮ ਦੇ ਵਿੱਚ ਉਹ ਖੜੇ ਆ, ਦਿਨੇਸ਼ ਖੜਾ ਕਰਨਾਟਕ, ਉਧਰੋਂ ਤਾਮਿਲਨਾਡੂ ਤੋਂ ਆ, ਦੋ ਅਹਿਮਦਾਬਾਦ ਗੁਜਰਾਤ ਦੇ ਆ।
ਕਿਆ ਜੀ।
ਇਹਨਾਂ ਬੰਦਿਆਂ ਨਾਲ ਐਡੀ ਕੁ ਸੋਹਣੀ ਗੱਲਬਾਤ ਰਹੀ। ਸਾਡੀ ਟੀਮ ਸਾਰੀ ਵਧੀਆ ਸੀ, ਬਰਾ ਬਰੋਬਰ ਤੁਰਦੇ ਆਏ ਤੇ ਕੋਈ ਪਿੱਛੇ ਨਹੀਂ ਰਿਹਾ। ਤੇ ਜਿਹੜਾ ਉਹ ਸਾਹਮਣੇ ਪਹਾੜੀ ਰੇਂਜ ਆ, ਉਹ ਕਿੰਨੌਰ ਕੈਲਾਸ਼ ਰੇਂਜ ਆ, ਜਿਹੜੀ ਉਹ ਇੱਕ ਉੱਚਾ ਪਹਾੜ ਆ ਜਿਹਦੀ ਚੁੰਝ ਨਿਕਲੀ ਹੋਈ ਆ, ਉਹਨੂੰ ਕਿਹਾ ਜਾਂਦਾ ਕਿੰਨੌਰ ਕੈਲਾਸ਼। ਕਿੰਨੌਰ ਤਾਂ ਕਿਹਾ ਜਾਂਦਾ ਕਿਉਂਕਿ ਇਹ ਜ਼ਿਲ੍ਹਾ ਕਿੰਨੌਰ ਆ, ਸ਼ਿਮਲਾ, ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ ਕਿੰਨੌਰ। ਕਿੰਨੌਰ ਦੇ ਵਿੱਚ ਉਹਨੂੰ ਕਿੰਨੌਰ ਕੈਲਾਸ਼ ਕਿਹਾ ਜਾਂਦਾ। ਕਿੰਨੌਰ ਜਿਹੜੇ ਕੈਲਾਸ਼ ਪਰਬਤ ਨੇ, ਮੇਰੇ ਖਿਆਲ 4 ਆ ਜਾਂ ਖਣੀ 5 ਆ, ਇਹ ਸਾਰੀਆਂ ਪੀਕਸ ਅਨਕਲਾਈਮਡ ਨੇ। ਤੇ ਉਹ ਜਿੰਨੇ ਵੀ ਪਹਾੜੀ ਆ ਉਹ ਸਾਰੇ ਅਨਕਲਾਈਮਡ ਨੇ। ਸ਼ਿਮਲਾ ਦੇ ਵਿੱਚ ਐਕਸਪੀਡੀਸ਼ਨਸ ਨਹੀਂ ਹੁੰਦੀਆਂ। ਓਏ ਇੱਕ ਮਿੰਟ।
ਇੱਕ ਮਿੰਟ ਬੰਦ ਕਰੀ।
ਸ਼ਿਮਲਾ ਦੇ ਵਿੱਚ ਐਕਸਪੀਡੀਸ਼ਨਸ ਨਹੀਂ ਹੁੰਦੀਆਂ, ਉੱਚੀਆਂ ਚੋਟੀਆਂ ਤੇ ਨਹੀਂ ਚੜ੍ਹਿਆ ਜਾਂਦਾ ਤੇ ਉਹਨੂੰ ਪਵਿੱਤਰ ਮੰਨਿਆ ਜਾਂਦਾ। ਉਹ ਜਿਹੜੀ ਚੁੰਝ ਆ ਕਲਪਾ ਵਾਲੇ ਪਾਸਿਓਂ, ਉਹ ਜ਼ਿਆਦਾ ਸਹੀ ਦਿਖਦੀ ਆ।
ਦੇਖ ਲੈ। ਤੇ ਆਹ ਲੜਕੇ ਬਾਰੇ,
ਤੇ ਆਹ ਆਪਣੇ ਮੁੰਡੇ ਕਹਿੰਦੇ ਵੀ ਭਾਈ ਗਾਣੇ ਗੂਣੇ ਗਾਉਣੇ ਆ, ਨੱਚਣਾ। ਆਪਣੇ ਆਹ ਉਦੈਪੁਰ ਵਾਲਾ ਵੀਰਾ ਕਹਿੰਦਾ ਤੇ ਦੂਜਾ ਬਲਦੇਵ ਦੇ ਫੋਨ 'ਚ ਕੁਝ ਗਾਣੇ ਹੈਗੇ, 10 ਮਿੰਟ ਮਨੋਰੰਜਨ ਕਰਦੇ ਆ। ਦੇਵ ਸਿੰਘ ਆ ਜਾ ਵੀਰੇ ਬਾਹਰ ਓਏ।
ਆਹ ਲੜਕੇ ਬਾਰੇ ਦੱਸੇ ਨਹੀਂ, ਕਹੇ ਜਿਹਾ ਤਜਰਬਾ ਰਿਹਾ ਤੁਸੀਂ ਤੁਹਾਡਾ ਆਹ ਲੜਕਾ?
ਕਾਹਦਾ? ਇਹ ਲੜਕਾ ਬਹੁਤ ਪਿਆਰਾ, ਇਹਦਾ ਨਾਮ ਆ ਗੁਰਬਰਾੜ, ਹੈਗਾ ਸੂਰਤੀਆ ਹਰਿਆਣਾ। ਇਹ ਬਹੁਤ ਪਿਆਰਾ ਬੱਚਾ ਇਹ।
ਥੋਥੋਂ ਲਈਆਂ ਸੀ ਥੋੜੀਆਂ ਫੋਟੋਆਂ, ਦੇਖ ਲੈਣੇ।
ਤੇ ਜਦੋਂ ਕੋਈ ਵੀ ਟਰੈਕ ਨਿਬੜ ਜਾਂਦਾ ਤੇ ਉਹਦਾ ਆਖਰੀ ਦਿਨ ਬਹੁਤ ਖਾਸ ਹੁੰਦਾ, ਕਿਉਂਕਿ ਉਦੋਂ ਸਾਰਿਆਂ ਨੂੰ ਇੱਕ ਚਾਅ ਹੁੰਦਾ, ਸੈਟੀਸਫੈਕਸ਼ਨ ਹੁੰਦੀ ਆ। ਸਾਡਾ ਇਸ ਟਰੈਕ ਦੇ ਵਿੱਚ ਸਭ ਤੋਂ ਵੱਧ ਸਾਥ ਦਿੱਤਾ ਮੌਸਮ ਨੇ। ਮੌਸਮ ਬਹੁਤ ਸ਼ਾਨਦਾਰ ਰਿਹਾ। ਇਧਰਲੇ ਪਾਸੇ ਉਤਰ ਕੇ ਰੂਪਿਨ ਪਾਸ ਵੱਲੋਂ ਅਸੀਂ ਕੱਲ੍ਹ ਇੱਥੇ ਆਏ ਸੀਗੇ ਤੇ ਆਹ ਜਗ੍ਹਾ ਸ਼ਾਨਦਾਰ ਸੀ। 3400-3500 ਮੀਟਰ ਦਾ ਐਲੀਵੇਸ਼ਨ ਆ।
ਤੁਸੀਂ ਬਣਾਈਆਂ ਸੀ ਬਈ ਇੱਕ ਦੋ ਮੇਰੀਆਂ ਵੀਡੀਓ।
ਬਰਾੜਾ, ਸਮਾਨ ਪੈਕ ਕਰ ਲਿਆ?
ਹਾਂਜੀ ਬਈ। ਨਾ ਬਈ, ਮੈਂ ਤਾਂ ਖਲਾਰਾ ਪਾਇਆ ਪਿਆ, ਲੈ ਕਰੂੰਗਾ ਹੁਣ।
ਦੇਬੇ, ਟਾਈਮ ਕਿੰਨਾ ਹੋ ਗਿਆ ਵੀਰੇ? 7 ਵਜੇ ਤੁਰਨਾ ਸੀ ਆਪਾਂ।
6:50 ਹੋ ਗਏ ਬਾਈ।
6 बजे हो गए,
ਬਸ ਫਿਰ ਸਮਾਨ ਬੰਨੀਏ,
7 ਵਜੇ ਤੁਰਨ ਨੂੰ ਕਿਹਾ ਸੀ ਇਹਨਾਂ ਨੇ।
सामान पैक करना पहले।
ਸਮਾਨ ਪੈਕ ਕਰੀਏ ਫਿਰ ਯਾਰ ਆਪਾਂ।
हाँ, सामान पैक करते हैं पहले।
ਦੇ ਸਮਾਨ ਪੈਕ ਕਰੀਏ ਵੀਰੇ, ਤੁਰਨ ਦਾ ਟਾਈਮ ਆ।
7:30 ਵਜੇ, 7:30 ਵਜੇ ਤੁਰਨਾ ਬਈ।
ਪਰ ਬ੍ਰੇਕਫਾਸਟ ਦੇਣਗੇ ਹੁਣ ਆਪਾਂ ਨੂੰ ਖਾਣ ਪੀਣ ਨੂੰ ਸਮਾਨ ਇਹ।
ਉਹਨੇ ਵੀਰੇ ਐਵੇਂ
ਕੱਲ ਸਵੇਰ ਦੀ ਸ਼ੁਰੂਆਤ ਹੋਈ ਸੀ ਕਾਲੇ ਛੋਲਿਆਂ ਨਾਲ ਤੇ ਅੱਜ ਬੱਗੇ ਛੋਲੇ ਆ। ਜਿਵੇਂ ਵਿਆਹ ਦੇ ਆਖਰੀ ਦਿਨ ਇੱਕ ਛਿੱਤਰ ਰੋਟੀ ਹੁੰਦੀ ਆ, ਇਹ ਅੱਜ ਸਾਡੀ ਛਿੱਤਰ ਰੋਟੀ ਵਾਲਾ ਪ੍ਰੋਗਰਾਮ ਆ, ਕਿਉਂਕਿ ਇਹ ਤੋਂ ਬਾਅਦ ਆਹ ਜਿਹੜੀ ਸਾਡਾ ਖਾਈ ਪੀ ਜਾਂਦੇ ਆ, ਇਹ ਜਾਂਦੀ ਵਾਰ ਦਾ ਸਾਡਾ ਮੇਲਾ ਗੇਲਾ ਹੈ। ਇਹ ਸਾਰੇ ਉਹ ਪਿਆਰੇ ਮਿੱਤਰ ਬੇਲੀ ਜਿਨ੍ਹਾਂ ਨਾਲ ਆਪਾਂ ਇਹ ਟਰੈਕ ਕੀਤਾ ਤੇ ਸਾਰਾ ਟਰੈਕ ਬੜਾ ਸ਼ਾਨਦਾਰ ਰਿਹਾ।
ਇਹਨਾਂ ਨੂੰ ਜਾਂਦੀ ਵਾਰ ਦਾ ਤੇ ਮਸੂ
ਸਾਰੇ ਬੰਦੇ ਹਿੰਮਤੀ ਸੀ, ਭੱਜਣ ਦੌੜਨ ਵਾਲੇ ਆ, ਵਰਕਆਊਟ ਕਰਦੇ ਆ ਤੇ ਕੋਈ ਇਹਨਾਂ ਚੋਂ ਰੋਕਣ ਰਕਾਉਣ ਵਾਲਾ ਨਹੀਂ ਸੀਗਾ। ਲਗਾਤਾਰ ਤਾਂ ਨਾ ਇਕੱਠੇ ਇਕੱਠੇ ਤੁਰੇ ਆਏ।
ले लो, कोई बात नहीं, अभी आ जाएंगे।
ਦੀਪੇ ਵੀਰੇ, I need it.
ਕੁੱਦਿਆ ਸ਼ੇਕ ਸ਼ੇਕ
ਭਾਂਡੇ ਸੁੱਕਣਾ ਸੀ, ਧੋਤੇ ਨਹੀਂ ਹੈ।
ਸ਼ੇਕ
ਚਲੋ ਵੀਰੇ, ਛਕੋ।
ਲਾਣੇ ਹੱਥੋਂ ਵੱਜਦੇ।
ਕੰਪਨੀ ਨਾਲ ਜਦੋਂ ਵੀ ਆਪਾਂ ਟਰੈਕ ਕਰਦੇ ਹਾਂ ਤਾਂ ਇੱਕ ਸਿੱਧਾ ਹਿਸਾਬ ਕਿਤਾਬ ਹੁੰਦਾ ਵੀ ਆਪੋ ਆਪਣੇ ਭਾਂਡੇ ਨਾਲ ਲੈ ਕੇ ਆਓ, ਟਿਫਨ ਤੇ ਕੱਪ। ਆਪੋ ਆਪਣੇ ਭਾਂਡੇ ਧੋਵੋ, ਆਪੋ ਆਪਣੇ ਭਾਂਡੇ ਧੋਵੋ ਤੇ ਵਰਤੋ। ਤੇ ਪਹਾੜਾਂ ਦੇ ਵਿੱਚ ਕੀ ਹੁੰਦਾ, ਉਹੀ ਗੱਲਬਾਤ, ਤਾਹਾਂ ਤੋਂ ਪਾਣੀ ਆਉਂਦਾ, ਅੱਗੇ ਪਾਈਪ ਲਾ ਕੇ ਉਹਨੂੰ ਵਰਤ ਲੈਂਦੇ ਆ, ਜਿੱਥੇ ਸਾਰੇ ਜਣੇ ਬਹਿ ਕੇ ਆਪਣਾ ਉਹ ਜਿਹਾ ਕਾਰ ਵਿਹਾਰ ਕਰ ਲੈਂਦੇ ਆ। ਜਾਂਦੀ ਵਾਰ ਦੇ ਮੇਲੇ ਗੇਲੇ ਨੇ। ਹਰ ਰੋਜ਼ ਬ੍ਰੇਕਫਾਸਟ ਤੋਂ ਬਾਅਦ ਆਹ ਜੂਸ ਜਾਂ ਚਾਕਲੇਟ, ਬਿਸਕੁਟ, ਇਹੋ ਜਿਹਾ ਕੁਝ ਦਿੱਤਾ ਜਾਂਦਾ ਸੀ ਰਿਫਰੈਸ਼ਮੈਂਟ ਦੇ ਨਾਂ ਤੇ। ਤੇ ਤੁਰਨ ਤੋਂ 2-3 ਘੰਟੇ ਬਾਅਦ ਜਦੋਂ ਬੰਦੇ ਨੂੰ ਭੁੱਖ ਲੱਗੇ ਤਾਂ ਇਹੋ ਜਿਹਾ ਸਮਾਨ ਖਾ ਪੀ ਸਕਦਾ ਹੈ। ਅੱਜ ਵੀ ਆਹ ਕੁਝ ਦੇ ਰਹੇ ਨੇ ਇਹ। ਚਲੋ, ਪਿਆਰਾ ਰਿਹਾ ਕਰ ਇਹਨਾਂ ਨਾਲ ਕੰਮ। ਬਿਕਤ ਐਡਵੈਂਚਰਸ। ਅਸੀਂ ਸਫਰਾਂ ਤੋਂ ਇੱਕ ਚੀਜ਼ ਹੋਰ ਸਿੱਖਦੇ ਹਾਂ, Big stomach, ਕਿ ਅੰਗਰੇਜ਼ੀ ਆਉਣੀ ਵੀ ਬੜੀ ਲਾਜ਼ਮੀ ਆ।
Big stomach, big stomach.
पूरा monthly sometimes
ਜਿਵੇਂ ਜਿਹੜੇ ਸਾਊਥ ਵੱਲੋਂ ਵੀਰ ਭਰਾ ਆਉਂਦੇ ਆ, ਇਹਨਾਂ ਦਾ ਅੰਗਰੇਜ਼ੀ Hindi ਦੇ ਵਿੱਚ ਜਮਾਂ ਸਤਿ ਸ੍ਰੀ ਅਕਾਲ ਹੁੰਦੀ ਆ।
mutton, no chicken, only mutton or
ਸੋ ਇਹਨਾਂ ਨਾਲ ਜਦੋਂ ਗੱਲਬਾਤ ਕਰਨੀ ਹੁੰਦੀ ਆ ਤਾਂ ਮਾੜੀ ਮੋਟੀ ਕਿਤੇ ਨਾ ਕਿਤੇ ਅੰਗਰੇਜ਼ੀ ਆਉਣੀ ਲਾਜ਼ਮੀ ਹੁੰਦੀ ਆ।
Only mutton, chicken, fish.
fish export, import, import, import.
Fish. Yes. No, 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 no.
There is no Sina.
Beef ਭਾਲਦਾ Punjab ਚ।
Gujarat.
Beef? There is no beef. There is a beef in South India.
Yeah.
Fish.
It's a common, but in North India
It's like common.
ਉਹਦੇ ਇੱਕ ਆਪਣੇ ਉਹ ਹੋਰ ਕੀ ਹੁੰਦੇ ਆ ਯਾਰ ਜਿਹਦੇ ਆਪਾਂ ਖੇਤੀ ਕਰਦੇ ਲੋਕ ਆਪਣੇ ਬਹੁਤ, ਝੀਂਗਾ।
Fork ਮਿਲੇਗਾ.
ਝੀਂਗੇ ਨੂੰ ਕੀ ਕਹਿੰਦੇ ਆ?
ਝੀਂਗਾ, ਝੀਂਗੇ ਮੱਛੀ ਨੂੰ ਕੀ ਕਹਿੰਦੇ ਆ ਦੇਵਾ?
Fork,
ਕੀ ਕਹਿੰਦੇ ਆ ਯਾਰ?
ਝੀਂਗਾ।
pork.
ਝੀਂਗਾ, ਪੋਰਕ ਨਹੀਂ, ਝੀਂਗਾ।
ਪੋਰਕ ਨਹੀਂ, ਨੋ ਪੋਰਕ। ਪੋਰਕ ਮਿਲ ਜਾਂਦਾ ਬਾਈ।
ਪੋਰਕ ਆਪਣੇ ਮਿਲ ਜਾਂਦਾ, ਪੋਰਕ ਮਿਲ ਜਾਂਦਾ।
ਪੋਰਕ ਮਿਲ ਜਾਂਦਾ, ਹਾਂ। Pork available.
Summer season best food.
ਹਾਂ, ਪੋਰਕ ਤੁਹਾਨੂੰ ਲਿਆ ਦਾਂਗੇ।
What do you prefer to eat, veg or non veg?
Me, mostly non-veg.
Yeah.
ਕਹਿੰਦਾ ਮੈਂ mutton ਖਾਣਾ, mutton.
What in non veg? What in non veg?
Egg, mutton, fish, and beef.
Beef.
I will in my home they won't cook. In shop I will eat monthly two times.
Okay. Tell me one thing more. You don't know how to speak Hindi or understand Hindi. So there is a no Hindi subject in your school education.
Yeah, I studied up to standard 5 Hindi. I know to read and write.
You can understand little bit.
Little, little. That's why I'm traveling now.
ਉਹਦੇ ਉਨੀ ਕੁ ਪੰਜਾਬੀ ਵੀ ਸਮਝ ਲੈਂਦਾ ਜਿੰਨੀ ਕੁ ਹਿੰਦੀ ਸਮਝਦਾ। ਆਪਣੇ ਨਾਲ ਰਿਹਾ ਨਾ, ਜਿਹੜੀਆਂ ਬੜੀ ਮੇਨ ਗੱਲਾਂ ਜਿਹੀਆਂ, ਮਤਲਬ ਪਤਾ ਨਹੀਂ ਕਿ ਆਪਣੇ ਰਿਐਕਸ਼ਨ ਤੋਂ ਬੰਦਾ ਰਿਐਕਟ ਤੋਂ ਸਮਝ ਲੈਂਦਾ ਕਿਵੇਂ ਹੈ ਨਾ, ਬਾਡੀ ਰਿਐਕਸ਼ਨ
Ah,
ਦੇਬੇ, ਜਿਹੜੀ ਦੇਵਨਾਗਰੀ ਲਿਪੀ ਦੇ ਨਾਲ ਦੀਆਂ ਹੋਰ ਬੋਲੀਆਂ ਨੇ ਨਾ, ਕਿਤੇ ਨਾ ਕਿਤੇ ਮਾੜਾ ਮੋਟਾ ਜੁੜ ਜਾਂਦੀਆਂ।
yeah.
ਜੁੜ ਜਾਂਦਾ।
कितना दूर है, कितना टाइम, 100, 200 आसार एंड क्या मिलेगा, ये बड़े वाला, छोटे वाला, किधर से हम आ रहे, कितना टाइम जा रहे, लाइक that थोड़ा थोड़ा
ਹਾਂ।
ਲਾਈਕ that, ਥੋੜਾ ਥੋੜਾ ਹਿੰਦੀ ਯਾ।
Hindi. ट्रैवलिंग।
ਨਾ ਟਰੈਵਲਿੰਗ ਦਾ ਇੰਨਾ ਬੰਦਾ ਸਿੱਖਿਆ।
ਜਿਹੜੇ ਆਪਾਂ ਇਹ ਟਰੈਕ ਕਰਦੇ ਆ, ਬਹੁਤ ਸਾਰੇ ਮਿੱਤਰ ਬੇਲੀ ਸਾਨੂੰ ਪੁੱਛਦੇ ਵੀ ਅਸੀਂ ਟਰੈਕ ਕਰਨਾ ਚਾਹੁੰਦੇ ਜਾਂ ਕੀ ਗੱਲਬਾਤ ਆ। ਕੋਈ ਵੀ ਟਰੈਕ ਕਰਨਾ ਹੋਵੇ, ਤੁਸੀਂ ਉਹਦੀ ਜਾਣਕਾਰੀ ਲੈ ਸਕਦੇ ਹੋ indiahikes.com। India hikes ਤੇ ਸਾਰੇ ਟਰੈਕਾਂ ਦੀ ਜਾਣਕਾਰੀ ਦਿੱਤੀ ਹੋਈ ਹੈ ਵੀ ਤੁਸੀਂ ਟਰੈਕ ਕਿੱਥੋਂ ਸ਼ੁਰੂ ਕਰ ਸਕਦੇ ਹੋ, ਕਿੱਥੇ ਟਰੈਕ ਨੇ ਮੁੱਕਣਾ, ਕਿੰਨੇ ਦਿਨ ਲੱਗਣੇ ਆ ਤੇ ਕਿੰਨਾ ਉਹਦਾ ਖਰਚਾ ਆਉਣਾ। ਉਹ ਟਰੈਕ ਈਜ਼ੀ ਆ, ਔਖਾ ਜਾਂ ਬਾਹਲਾ ਔਖਾ। ਜਿਹੜਾ ਰੂਪਨ ਸੀਗਾ, ਇਹ ਬਾਹਲੇ ਔਖਿਆਂ ਚ ਆਉਂਦਾ, ਹਾਰਡੈਸਟ ਟਰੈਕ।
ਅਸਲ 'ਚ ਕੁੱਦਿਆ, ਸੌਰੀ, ਮੈਂ ਤੇਰੀ ਗੱਲ ਕੱਟਤੀ ਵਿੱਚ। ਜਿਹੜੇ ਨਵੇਂ ਬੰਦੇ ਕੋਲ ਉਹ ਉਚਾਈ ਦੇਖ ਲੇਗਾ, ਮੈਨੂੰ ਤਾਂ 12,000 ਤੋਂ ਉੱਪਰ ਨਾਲੇ ਟਰੈਕ ਕਰਨ ਦਾ ਠੀਕ ਹੈ ਨਾ। 11.5, 11, 12,000 ਵਾਲੀ ਹਾਈਟ ਵਾਲੇ ਟਰੈਕ ਨਵੇਂ ਬੰਦਿਆਂ ਵਾਸਤੇ ਠੀਕ ਆ।
ਆਹ ਗੱਲ ਸਹੀ ਆ। ਜਿਹੜੇ ਨਵੇਂ ਨੇ ਟਰੈਕ ਸ਼ੁਰੂ ਕਰਨੇ ਆ, ਉਹ 3500 ਮੀਟਰ ਤੋਂ ਹਜੇ ਉੱਤੇ ਨਾ ਜਾਣ, ਪਹਿਲਾਂ ਹੋਰ ਟਰੈਕਾਂ ਦਾ ਤਜਰਬਾ ਇਕੱਠਾ ਕਰ ਲੈਣ, ਕਿਉਂਕਿ ਜਦੋਂ ਆਪਾਂ 4700 ਮੀਟਰ ਕਰਕੇ ਆਏ ਆ, ਇਹਦੇ 'ਚ ਸਿਰ ਦੁਖਣੇ ਦੁਖਣਾ ਹੁੰਦਾ, ਤੁਸੀਂ ਪਾਣੀ ਪੂਣੀ ਲਗਾਤਾਰ ਪੀਣਾ ਹੁੰਦਾ। ਟਰੈਕ ਬੱਚਿਆਂ ਨਾਲ ਕਿਹੜੇ ਕੀਤੇ ਜਾ ਸਕਦੇ ਆ, ਪਰਿਵਾਰਾਂ ਨਾਲ, ਮੌਨਸੂਨ 'ਚ ਕਿਹੜੇ ਟਰੈਕ ਹੁੰਦੇ ਆ, ਗਰਮੀ 'ਚ ਕਿਹੜੇ ਹੁੰਦੇ ਆ, ਸਿਆਲਾਂ 'ਚ ਕਿਹੜੇ ਹੁੰਦੇ ਆ, ਸਾਰੀ ਜਾਣਕਾਰੀ indiahikes.com ਤੇ ਤੁਸੀਂ ਲੈ ਸਕਦੇ ਹੋ।
11 12,000 ਫੁੱਟ ਤੱਕ ਨਾ ਆਕਸੀਜਨ ਦੀ ਕਮੀ ਨਹੀਂ ਆਉਂਦੀ ਗੀ। 11, 11.5, 12,000 ਫੁੱਟ ਤੱਕ ਦਰਖਤ ਹੁੰਦੇ ਆ, ਜਿਹੜੀ ਪਹਾੜਾਂ 'ਚ ਜਿਹਨੂੰ ਆਪਾਂ ਟਰੀ ਲਾਈਨ ਬੋਲ ਦਿੰਦੇ ਆ, ਤਾਂ ਉੱਥੇ ਸਮੱਸਿਆ ਨਹੀਂ ਜਦੋਂ ਆਉਂਦੀ। ਆਪਾਂ 3500 ਟੱਪ ਜਾਂਦੇ ਆ, ਫਿਰ ਆਕਸੀਜਨ ਘਟਣੀ ਸ਼ੁਰੂ ਹੋ ਜਾਂਦੀ ਆ ਤੇ 45 4700 ਤੱਕ ਜਮੇ ਮੁੱਕ ਜਾਂਦੀ ਆ। ਤਾਂ ਕਰਕੇ ਨਵੇਂ ਬੰਦਿਆਂ ਵਾਸਤੇ ਇਹੀ ਆ ਵੀ ਉਹ ਇੱਕ ਵਾਰੀ ਆਕਸੀਜਨ ਦੇ ਵਿਚਲੇ ਵੀ ਟਰੈਕ ਕਰ ਲੈਣ। ਸਹੀ ਹੈ ਨਾ ਬਾਈ?
ਬਿਲਕੁਲ। ਤੇ ਦੂਜੀ ਗੱਲ, ਤੁਸੀਂ ਲਦਾਖ ਵੱਲ ਜਾਣਾ ਜਾਂ ਕਿਤੇ ਟਰੈਕਿੰਗ ਕਰਨੀ ਉੱਚੇ ਥਾਵਾਂ ਤੇ, ਕੋਸ਼ਿਸ਼ ਕਰੋ ਵੀ ਡਾਇਮੌਕਸ ਦੀ ਗੋਲੀ ਨਾ ਲੈਤੀ ਜਾਵੇ,
ਕਦੇ ਵੀ ਨਾ ਲਓ ਤਾਂ ਭੁੱਲ ਕੇ ਵੀ ਨਾ ਲਓ ਡਾਇਮੋਕਸ ਤਾਂ।
ਕਿਉਂਕਿ ਡਾਇਮੌਕਸ ਦੀ ਗੋਲੀ ਦੇ ਦੋ ਉਹਦੇ ਸਾਈਡ ਇਫੈਕਟ ਆ। ਇੱਕ ਤਾਂ ਤੁਹਾਨੂੰ ਖੱਕੇ ਦੇ ਖੁਰਕ ਹੋਣ ਲਾ ਦਿੰਦੀ ਆ ਤੇ ਦੂਜਾ ਉਹ ਸਿੱਧੀਆਂ ਟੱਟੀਆਂ ਲਾ ਦਿੰਦੀ ਆ ਬੰਦੇ ਨੂੰ, ਉਹ ਵੀ ਸਮੱਸਿਆ ਖੜੀ ਹੁੰਦੀ ਆ। ਉਹ ਸਟੀਰੋਇਡ ਜਿਹਾ ਹੁੰਦਾ।
ਉਹਦੇ ਚ ਨਿਰਾ ਸਟੀਰੋਇਡ ਆ ਉਹਦੇ।
ਉਹਦੇ ਲਈ ਤੁਹਾਡੀ ਇਹ ਹੈ ਵੀ ਭਾਈ ਵੱਧ ਤੋਂ ਵੱਧ ਪਾਣੀ ਪੀਓ ਤੇ ਪਾਣੀ ਦੇ ਵਿੱਚ ORS ਦਾ ਘੋਲ ਪਾ ਲਓ, ਉਹ ਬਹੁਤ ਵਧੀਆ। ਤੇ ਉਹ ਕਿੰਨਰ ਕੈਲਾਸ਼ ਆ, ਮੁੰਡੇ ਮੱਥਾ ਟੇਕੀ ਜਾਂਦੇ ਨੇ, ਪਵਿੱਤਰ ਪਹਾੜ ਆ।
ਕੈਲਾਸ਼।
ਆਜੋ ਬਾਈ।
ਠੀਕ ਹੈ ਸਰ।
ਤੇ ਇੱਥੋਂ ਹੁਣ ਆਪਾਂ 3-4 ਕਿਲੋਮੀਟਰ ਦਾ ਟਰੈਕ ਕਰਨਾ, ਨੇੜੇ ਜਾਣਾ, 3-4 ਕਿਲੋਮੀਟਰ ਵੀ ਨੇੜੇ ਜਾਣਾ।
15-20 ਮਿੰਟਾਂ ਦਾ ਰਾਹ ਗਾ।
15-20 ਮਿੰਟ ਤੁਰ ਕੇ ਜਾਵਾਂਗੇ, ਉਸ ਤੋਂ ਬਾਅਦ ਉੱਥੇ ਗੱਡੀ ਖੜੀ ਹੋਊ, ਉਹ ਤੇ ਚੜ੍ਹ ਕੇ ਸਾਂਗਲਾ ਪਹੁੰਚਾਂਗੇ।
ਸਾਂਗਲਾ ਤੋਂ ਸ਼ਿਮਲਾ।
ਚਿਤਕੁਲ, ਸਾਂਗਲਾ, ਰਕਸ਼ਮ, ਇਹ ਦੋਵੇਂ ਤਿੰਨੇ ਥਾਵਾਂ ਇੱਕੋ ਸੜਕ ਤੇ ਪੈਂਦੀਆਂ ਨੇ। ਕੜਛਮ NH5 ਤੋਂ ਇਹ ਰਾਹ ਪਾੜਦਾ ਤੇ ਇਹ ਜੇ ਤੁਸੀਂ ਗੂਗਲ ਮੈਪ ਦੇਖੋਗੇ ਤਾਂ ਇਹ ਚੀਜ਼ ਸੌਖੀ ਸਮਝ ਆ ਜਾਣੀ ਆ। ਤੇ ਆਹ ਜਿਹੜਾ ਹੈਗਾ ਇਹ ਅੱਪਰ ਸਾਂਗਲਾ, ਸਾਂਗਲਾ ਦਾ ਉਤਲਾ ਹਿੱਸਾ। ਸਾਹਮਣੇ ਆ ਜਿਹੜੇ ਪੱਥਰ ਰੱਖੇ ਹੋਏ ਨੇ, ਇੱਕ ਸਮਝ ਲਓ ਇੱਕ ਤਰ੍ਹਾਂ ਦੀਆਂ ਵੱਟਾਂ ਪਾਈਆਂ ਹੋਈਆਂ, ਵਿੱਚ ਉਹ ਪੈਲੀਆਂ ਵਾਹੀਆਂ ਹੋਈਆਂ ਨੇ ਤੇ ਕੁਝ ਬੀਜਾ ਬਜਾਈ ਚੱਲੀ ਜਾਂਦੀ ਆ। ਬਹੁਤ ਸੋਹਣੀ ਥਾਂ ਇਹ। ਤੇ ਇੱਥੇ ਲਾਗੇ ਤਾਗੇ ਆ ਉਹ ਉੱਥੋਂ ਤੀਕ ਉਹ ਸੜਕ ਆਉਂਦੀ ਆ, ਉੱਥੇ ਜਾ ਕੇ ਆਪਾਂ ਸਾਧਨ ਤੇ ਚੜ੍ਹਦੇ ਹੋ ਜਾਂਗੇ ਤੇ ਇਹ ਟਰੈਕ ਦੀ ਇੱਥੇ ਸਮਾਪਤੀ ਹੋ ਜਾਣੀ ਆ।
ਇੱਥੋਂ ਆਪਣਾ ਅਗਲਾ ਪਿੰਡ ਆ ਇਸ ਤੇ ਬਲੈਰੋ ਕੈਂਪਰ ਰੇਡ ਦੇ ਹਿਮਾਲਿਆਸ। ਇੱਥੋਂ सांगला, सांगला कितनी दूर होगा यहाँ से यार? एक घंटा लगेगा अभी।
45 मिनट बोला।
हैं लक्ष्य, सांगला कितनी दूर है यहाँ से? 9 किलोमीटर। ऑफ रोडिंग, चलो मजा आएगा। पकड़ना ਵੀਰੇ। चलो जी।
Sir, bag bag.
हाँ, बैग देना ਵੀਰੇ।
जो जाने से पहले 2 दिन बाद
भाई जी, पकड़ना इसे।
राइडिंग में जब जाते हो ना, सेम फीलिंग आती है।
ਸਾਰਿਆਂ ਨੂੰ ਲੱਦ ਲਦਾ ਕੇ, ਟਰੈਕ ਨਿਬੇੜ ਕੇ ਮੁੰਡੇ ਚੱਲ ਪਏ ਬਈ ਆਹ ਗੱਡੀ ਤੇ ਚੜ ਕੇ। ਮੂਹਰੇ ਝੋਲੇ ਟੰਗ ਲਏ ਤੇ ਬਾਕੀ ਸਾਰੇ ਆਹ ਸੀ ਐ ਲੱਦੇ ਹੋਏ ਨੇ। ਓ ਵਾਹਿਗੁਰੂ ਓ। ਸਾਂਗਲਾ ਤੋਂ ਉੱਤੇ ਇਹ ਪਿੰਡ ਦਾ ਨਾਮ ਆ ਕੰਡੇ। ਕੰਡੇ ਇੱਥੋਂ ਦੀਆਂ ਇਹ ਪੈਲੀਆਂ ਨੇ, ਖੇਤੀਬਾੜੀ ਕਰਦੇ ਆ ਲੋਕ ਇੱਥੋਂ ਦੇ। ਆ ਜਿਹੜੀਆਂ ਕੰਧਾਂ ਕੱਢੀਆਂ ਹੋਈਆਂ, ਸਮਝ ਲਓ ਵੀ ਇਹ ਇਹਨਾਂ ਦੀਆਂ ਵੱਟਾਂ ਨੇ। ਬਲਦਾਂ ਬੁਲਦਾਂ ਨਾਲ ਮਾੜਾ ਮੋਟਾ ਹਲ ਜੋੜਦੇ ਆ ਇਹ, ਕਿਉਂਕਿ ਵਾਹਣ ਇਹ ਸਾਰੇ ਉੱਚੇ ਨੀਵੇਂ ਆ, ਸੰਦ ਸੰਦੜੇ ਹੋਰ ਨਹੀਂ ਚੱਲਦੇ। ਤੇ ਪਾਣੀ ਦਾ ਸਾਧਨ ਇਹਨਾਂ ਕੋਲੇ ਬਹੁਤ ਵਧੀਆ ਉਹ ਆ ਵੀ ਤਾਹਾਂ ਤੋਂ ਜਿਹੜੇ ਝਰਨੇ ਆਉਂਦੇ ਆ। ਆਫ ਰੋਡਿੰਗ ਆ ਪੂਰੀ ਇਹ 8-9 ਕਿਲੋਮੀਟਰ ਦਾ ਗੇੜਾ ਓਏ।
ਰਾਹ ਰੂਹ ਹੈ ਨਹੀਂ, ਧੱਕੇ ਨਾਲ ਹੀ ਬਣਾਏ ਇਹਨਾਂ ਨੇ ਘਰ ਵੇ ਆ ਲੱਕੜ ਦੇ ਸਾਰੇ ਯਾਰ। ਸਾਰੀ ਆਫ ਰੋਡਿੰਗ ਤੇ ਖੇਤੀ ਕੀਤੀ ਹੋਈ ਆ। ਤੇ ਇੱਕ ਹੋਰ ਹੋਊਗੀ ਤੇ ਕੈਮਰਾ ਵੀ ਹੋਊਗਾ।
ਇਹ ਪਿੰਡ ਕੰਡੇ ਦੇ ਬਾਹਰ-ਬਾਹਰ ਆ ਕੀਤਾ ਹੋਇਆ ਇੱਕ ਬਹੁਤ ਸੋਹਣੀ ਝੀਲ ਬਣੀ ਹੋਈ ਹੈ ਤੇ ਇਧਰਲੇ ਪਾਸੇ ਫਸਲਾਂ ਵੀ ਬੀਜੀਆਂ ਹੋਈਆਂ, ਪਰ ਫਸਲਾਂ ਹਜੇ ਉੱਗਰੀਆਂ ਕੋਈ ਵੀ ਨਹੀਂ।
ਕੈਮਰਾ ਵੀ ਹੋਣਾ ਵਿੱਚ ਇਹਦੇ ਡੱਬੀ ਜੀ। ਡੱਬੀ ਜੀ ਪੈਕਿੰਗ ਹੋਊਗੀ ਚੌਂਕ 'ਚ।
ਆ ਖੱਚਰਾਂ ਖੁੱਚਰਾਂ ਤਾਹਾਂ ਨੂੰ ਲਈ ਜਾਂਦੇ ਆ।
ਹੈਲੋ, ਹਾਂਜੀ ਜਨਾਬ, ਕੀ ਹਾਲ ਨੇ ਸਰਾ ਸਾਹਿਬ? ਅੱਛੇ ਹੈ ਸਭ ਕੁਝ। ਅਸੀਂ ਸੁਣਿਆ ਬਸ ਸਾਂਗਲਾ ਸ਼ਹਿਰ ਪਹੁੰਚ ਗਏ ਹਾਂ ਹੋਰ ਅੱਧੇ ਘੰਟੇ ਤੱਕ, ਤੇ ਹੁਣ ਅਸੀਂ ਨੋਟਮਾਰਗ 'ਚ ਹੀ ਰਵਾਂਗੇ ਅੱਜ ਰਾਤ ਉੱਥੇ ਹੀ ਆ।
ਸ਼ਾਟ ਲੈਣਾ ਮੈਂ।
ਲੈ।
ਇੱਕ ਮਿੰਟ, ਇਹ ਥੱਲੇ ਸ਼ੁਰੂ ਕਰਾਂ। ਉਹ ਲੋ ਆਉਣਾ ਹੁਣੇ
ਬਸ ਬਸ, ਚੜ੍ਹਦੀ ਚਾਂ ਆਉਣਾ। ਡਰੋਨ ਸ਼ਾਟ, ਡਰੋਨ ਬਣਾਉਣਾ ਪਊ, ਡਰੋਨ ਇਹ।
ਇੱਕ ਮੋਟਾ ਪਊ।
ਹਾਂ, ਸਿੱਧਾ ਕਰਕੇ ਕੈਮਰਾ।
आम बन जाएंगे यार। हाँ, तो बाइसेप ट्राइसेप सब बन
ਗਲਤ ਕਰੀ ਕੈਮਰੇ।
लेफ्ट आएंगे, पाजी का हाथ है थोड़ा बचा हुआ हूँ मैं।
और आराम।
ਉਹਦੇ ਨਾਲ ਨਾ ਸਹੀ ਹੈ ਕਿ 11 ਫੁੱਟ ਦੀ ਟਰੈਕ ਆਉਂਦੀ ਹੈ ਡਰੋਨ ਸ਼ਾਟ ਵਾਸਤੇ, 11 ਫੁੱਟ ਦੀ ਚਾਹੀਦੀ ਹੈ।
ਏ ਹੇ ਹਾਂ ਲਾ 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 ਹੇ ਹੇ।
वो कौन चिड़िया है अमन भाई? भाग रही है उधर।
ਹਾਂਜੀ,
ਦਿਲ
वो गई पीछे।
ਆਇਆ ਹੈ ਬਹਾਰ।
वो बगला जैसा दिख रहा है।
टोपी ना उड़ जाए भाई। शुभम का सही है। पेड़ के साथ। नहीं शुभम, रुकना नहीं पड़ता।
क्या?
झुकेगा नहीं।
झुकेगा नहीं,
ਝੁਕੇਗਾ ਨਹੀਂ। ਕੰਟਰੋਲ ਉਦੇ ਕੰਟਰੋਲ।
देखियो भाई।
ਰਾਹ ਬਾਹਲੇ ਭੀੜੇ, ਇੱਕ ਵਾਰੀ ਪਛਾਣ ਕਰਨੀ ਪੈਂਦੀ ਆ, ਫਿਰ ਮੋੜ ਕੇ ਤੇ ਫਿਰ ਗਾਂਹ ਨੂੰ ਲਿਆਂਦਾ। ਹੋਰ ਕੋਈ ਸਾਧਨ ਅੱਗੋਂ ਆ ਜੇ ਤਾਂ ਉਹਨੂੰ ਬੈਕ ਜਾਣਾ ਪੈਂਦਾ ਇੱਥੇ। ਇਹ ਨਵੇਂ ਰਾਹ ਬਣੀ ਜਾਂਦੇ ਆ। ਪਹਿਲਾਂ ਇਹ ਟਰੈਕ ਧੁਰ ਸਾਂਗਲਾ ਤੱਕ ਜਾਂਦਾ ਸੀ, ਹੁਣ ਇੰਨਾ ਕਿ ਇਹ ਟਰੈਕ ਘਟ ਗਿਆ ਕਿਉਂਕਿ ਇੱਥੋਂ ਤੀਕ ਰਾਹ ਬਣ ਗਿਆ।
नीचे से खींच। ये हर गाड़ी में यही तो
ਸੰਘਣੇ ਜੰਗਲਾਂ ਦੇ ਵਿੱਚ ਦਾਖਲ ਹੋਈ ਜਾਂਦੇ ਆਪਾਂ। ਆਕਸੀਜਨ ਦੀ ਭਰਪੂਰ ਮਾਤਰਾ ਤੇ ਐਲਟੀਟਿਊਡ ਘਟੀ ਜਾਂਦਾ। ਕੱਲ ਸਵੇਰੇ ਦੁਪਹਿਰ ਸਵੇਰੇ 8 ਵਜੇ ਅਸੀਂ 4700 ਮੀਟਰ ਤੇ ਖੜੇ ਸੀ ਤੇ ਹੁਣ ਘਟਦੇ ਘਟਦੇ ਤਕਰੀਬਨ ਲੱਗਦਾ ਵੀ 2500 ਦੇ ਗੇੜ ਤੇ ਆ ਗਏ ਹੋਵਾਂਗੇ। 1 ਮਿੰਟ ਪਲੀਜ਼।
हाँ।
ਸਕਰੀਨ ਤੇ ਸਾਹਮਣੇ ਦਿਸਦਾ ਸਾਰਾ ਇਹ ਸ਼ਹਿਰ ਆ ਸਾਂਗਲਾ।
Engaging man.
ਬਹੁਤ ਦਿਨਾਂ ਬਾਅਦ ਆਪਾਂ ਆਬਾਦੀ ਦੇ ਵਿੱਚ ਪਹੁੰਚ ਗਏ, ਹੁਣ ਸਾਂਗਲਾ ਪਹੁੰਚ ਚੁੱਕੇ ਹਾਂ। ਇੱਥੋਂ ਗਾਂਹ ਦਾ ਟਿਕਾਣਾ ਫੜਾਂਗੇ। ਇੱਧਰ ਸਕੂਲ ਤੇ ਸਕੂਲ ਦੇ ਵਿੱਚ ਖੇਡਦੇ ਹੋਏ ਨਿਆਣੇ, ਕਿਆ ਬਾਤ ਹੈ ਯਾਰ। ਤੇ ਹਜੇ ਆਪਣੀ ਆਫ ਰੋਡਿੰਗ ਮੁੱਕੀ ਨਹੀਂ, ਇਹ ਐਡਵੈਂਚਰ ਇਸੇ ਤਰ੍ਹਾਂ ਚੱਲੀ ਜਾਂਦਾ। ਫੁੱਲ ਬਾਡੀ ਐਕਸਰਸਾਈਜ਼ ਹੋ ਗਈ ਮੁੰਡਿਆਂ ਦੀ। ਲਾਸਟ ਪੈਚ ਹੈ, अब उसके बाद सड़क आ जानी चाहिए यार। शहर में दाखिल हो गए, ਦਰਖਤ ਚੱਲੀ ਜਾਂਦੇ ਆ। ਤੇ ਸਾਂਗਲਾ ਦੇ ਵਿੱਚ ਆ ਵੱਡੀ ਨਦੀ ਲੱਗਦੀ ਹੈ ਇਧਰਲੀ, ਇਹਦਾ ਨਾਮ ਆ ਬਸਪਾ। ਤੇ ਬਸਪਾ ਦਰਿਆ ਸਤਲੁਜ ਦੀ ਸਹਾਇਕ ਨਦੀ ਹੈ, ਕੜਛਮ ਦੇ ਵਿੱਚ ਜਾ ਕੇ ਇਹ ਰਲ ਜਾਂਦੀ ਹੈ। ਜਿਹੜਾ ਆਪਾਂ ਟਰੈਕ ਕਰਕੇ ਆਏ ਆ, ਉਰਲੇ ਪਾਸੇ ਉਤਰੇ ਆ ਪਾਸ ਦੇ, ਇਧਰਲਾ ਸਾਰਾ ਪਾਣੀ ਇਹਦੇ ਵਿੱਚ ਆ ਕੇ ਬਸਪਾ ਨਦੀ ਦੇ ਵਿੱਚ ਰਲ ਜਾਂਦਾ ਹੈ। ਆ ਪੂਰਾ ਐਡਵੈਂਚਰ ਆ ਮਾਹੌਲ ਇੱਥੋਂ ਦਾ, ਤੇ ਕਿਤੇ ਨਾ ਕਿਤੇ ਬੋਧੀ ਧਰਮ ਦਾ ਪ੍ਰਭਾਵ ਵੀ ਇਸ ਇਲਾਕੇ ਦੇ ਵਿੱਚ ਹੈਗਾ। ਆਫ ਰੋਡਿੰਗ ਖਤਮ। ਆਹ ਗੱਡੀ ਤੇ ਆਪਾਂ ਇੱਥੋਂ ਤੱਕ ਆਏ ਆ, ਝੋਲੇ ਲਾ ਲਏ, ਇੱਥੋਂ ਸਾਂਗਲਾ ਪਹੁੰਚ ਚੁੱਕੇ ਸਾਂਗਲਾ। ਤੇ ਅੱਗੇ ਇੱਕ ਟੈਂਪੂ ਟਰੈਵਲਰ, ਉਹ ਤੇ ਚੜਾਂਗੇ ਤੇ ਗਾਹਾਂ ਨੂੰ ਜਾਵਾਂਗੇ ਸ਼ਿਮਲਾ ਵੱਲ ਨੂੰ। ਲੌਂਗ ਡਰਾਈਵ ਸ਼ੁਰੂ ਹੋਣੀ ਹੈ ਇੱਥੋਂ ਤੇ ਆਫ ਰੋਡਿੰਗ ਕੰਮ ਖਤਮ ਹੋ ਗਿਆ। ਇਹ ਟਰੈਕ ਨੂੰ ਇੱਕ ਜਣੇ ਦਾ ਖਰਚਾ 18,500 ਰੁਪਿਆ ਸੀਗਾ, 18,500 ਦਿੱਤਾ ਬਾਈ ਨੂੰ ਤੇ ਸ਼ਿਮਲਾ ਟੂ ਸ਼ਿਮਲਾ ਅਸੀਂ ਟਰੈਕ ਕੀਤਾ। ਤੇ ਜਿਹੜਾ ਕਾਰ ਤੇ ਆਏ ਆ, ਗੱਡੀ ਤੇ, ਇਹ ਤੇ ਚੜ੍ਹ ਕੇ, ਇਹਦਾ 3500 ਰੁਪਿਆ ਅੱਡ ਦਿੱਤਾ, ਆਫ ਰੋਡਿੰਗ ਸੀ। ਇਹ ਸਾਰਾ ਹਿਸਾਬ ਕਿਤਾਬ ਮੁੰਡੇ ਕਰੀ ਜਾਂਦੇ ਆ ਤੇ ਸਾਡੇ ਵੱਲੋਂ ਬਰਾੜ ਇਹ ਸਾਰੇ ਪੈਸੇ ਦਾ ਲੈਣ ਦੇਣ ਕਰੀ ਜਾਂਦੇ, ਇਹਦੇ ਨਾਲ ਅਸੀਂ ਆਪੇ ਬਾਅਦ ਚ ਨਿਬੜਾਂਗੇ।
ਆ ਹਿਸਾਬ ਕਿਤਾਬ ਜਿਹਾ ਲਾਈ ਜਾਂਦੇ ਆ ਮੁੰਡੇ ਸਾਰੇ, ਅੱਡੋ ਅੱਡੀ ਮੋਬਾਈਲਾਂ ਤੇ ਉਲਝੇ ਹੋਏ ਨੇ। ਉਹ ਆ ਗਈ ਰਾਧਾ ਸੁਆਮੀ HP, ਉਹ ਗੱਡੀ ਤੇ ਚੜਾਂਗੇ ਹੁਣ ਆਪਾਂ ਤੇ ਸ਼ਿਮਲਾ ਵੱਲ ਚੱਲਾਂਗੇ। ਦੇਵ, ਗੱਡੀ ਆ ਗਈ ਵੀਰੇ, ਚੱਕੋ ਝੋਲੇ। ਹਾਂ, ਲੈ ਲਿਆ ਪਾਣੀ ਇਧਰੋਂ। ਇੱਥੋਂ ਉਦੋਂ ਚਾਹ ਪੀਤੀ ਸੀ ਆਪਾਂ। ਇਹਨਾਂ ਰਾਹਾਂ ਤੇ ਕਦੇ ਅਸੀਂ ਸਾਈਕਲਿੰਗ ਕੀਤੀ ਸੀ ਕਿ ਚਿਤਕੁਲ ਸਾਂਗਲਾ ਵੱਲ ਜਾਂਦੇ ਰਾਹ ਕੜਛਮ ਤੋਂ, ਤੇ ਇੱਥੇ ਮਾੜਾ ਰੁਕ ਕੇ ਪਿਸ਼ਾਬ ਕੀਤਾ ਤੇ ਘੁੱਟ ਘੁੱਟ ਪਾਣੀ ਫੜਿਆ। ਆਓ ਚਲੀਏ, ਆਜੋ, ਆਪਾਂ ਨੂੰ ਉਡੀਕਦੇ ਆ ਬਾਈ ਉਹ। ਸੋਹਣਾ ਇਲਾਕਾ ਹੈ ਸਾਰਾ। ਚਲੋ ਵੀਰੇ। ਆਓ ਸਾਹਮਣੇ ਆਪਣੀ ਗੱਡੀ ਖੜੀ ਟੈਂਪੂ ਟਰੈਵਲਰ, ਜਿਹਦੇ ਉੱਤੇ ਉਹ ਮੁੰਡਾ ਚੜਿਆ ਹੋਇਆ ਗੁਜਰਾਤ, ਰਾਜਸਥਾਨ ਵਾਲਾ। ਇਹ ਸਾਹਮਣੇ ਸੜਕ ਆ NH5, national highway 5, ਜਿਹੜੀ ਇਧਰੋਂ ਚੱਲਦੀ ਆ ਤਿੱਬਤ ਤੇ ਭਾਰਤ ਦੇ ਬਾਰਡਰ ਵੱਲੋਂ ਤੇ ਖਤਮ ਹੁੰਦੀ ਆ ਇਹ ਸੜਕ ਹੁਸੈਨੀ ਵਾਲਾ, ਦਰਿਆ ਸਤਲੁਜ ਦੇ ਨਾਲ ਨਾਲ ਜਾਂਦੀ ਆ। ਤੇ ਸਾਹਮਣੇ ਦਿਸਦਾ ਦਰਿਆ ਸਤਲੁਜ। ਹੁਣ ਦੇਖਦੇ ਹਾਂ ਸਤਲੁਜ ਨੀਵਾਂ ਜਿਹਾ ਵਗੀ ਜਾਂਦਾ, ਪਾਣੀ 'ਚ ਘੱਟ ਆ, ਪਰ ਜਦੋਂ ਇਹ ਮੀਂਹ ਦੀ ਰੁੱਤ ਸ਼ੁਰੂ ਹੋ ਗਈ, ਹੋਰ ਮਹੀਨੇ ਤੱਕ ਜਿਹੜੇ ਆ ਵੱਡੇ ਵੱਡੇ ਪੱਥਰ ਦਿਸਦੇ ਨੇ, ਇਹ ਪੱਥਰ ਵੀ ਨਹੀਂ ਦਿਸਣੇ ਇੱਥੇ। ਸਾਰਾ ਕੁਛ ਐਂ ਢੱਕਿਆ ਜਾਂਦਾ, ਨੋਚਾਂ ਬੰਨੀਆਂ ਹੋਈਆਂ, ਇੱਥੋਂ ਤੀਕ ਪਾਣੀ ਲੱਗਦਾ। ਤੇ ਜਦੋਂ ਇੱਥੋਂ ਤੀਕ ਪਾਣੀ ਲੱਗਦਾ, ਉਦੋਂ ਫਿਰ ਗਾਂਹ ਜਾ ਕੇ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਆ, ਭਾਖੜਾ ਡੈਮ ਦੇ ਦਰ ਖੋਲ੍ਹੇ ਜਾਂਦੇ ਆ, 1680 ਫੁੱਟ ਜਦੋਂ ਭਾਖੜਾ ਡੈਮ ਹੋ ਜਾਂਦੀ ਆ। ਤੇ ਇਹ ਉਹੀ ਆ ਦਰਿਆ ਸਤਲੁਜ।
और क्या?
ਚਲੋ। त्रिवेदी भैया जी, लिखना भी आए हाय, ਇੱਕ ਤਾਂ ਵੀਰੇ ਲਿਆ ਦਿਓ ਜੀ, कर्ड प्लेन दो। कितना होगा, ज़्यादा होगा या थोड़ा होगा? काफ़ी होगा या थोड़ा?
दो ही कर दो सर।
ਮੁੰਡੇ 1 ਤਰੀਕ ਦੇ ਨਹਾਤੇ ਹੋਏ ਨੇ ਤੇ ਅੱਜ ਤਰੀਕ 7 ਹੈ। ਪਿੰਡਿਆਂ 'ਚੋਂ ਗੋਡੇ ਗੋਡੇ ਮੁਸ਼ਕ ਮਾਰੀ ਜਾਂਦਾ ਇਹ ਜਾ ਕੇ ਨਹਾਉਣਾ, ਪਰ ਉਦੋਂ ਪਹਿਲਾਂ ਢਿੱਡ ਕਹਿੰਦਾ ਵੀ ਮੈਨੂੰ ਵੀ ਕੁਛ ਚਾਹੀਦਾ ਹੈ। ਰੰਗੀਨ ਖਾਣੇ ਖਾਧੇ ਜਾ ਰਹੇ ਆ ਦੁਨੀਆ ਦੇ ਵਿੱਚ ਆ ਕੇ, ਥੱਲੇ ਉਤਰ ਕੇ ਪਹਾੜਾਂ ਤੋਂ। ਦੇ ਵੀਰ ਚਾਕੂ। NH5, national highway 5 ਤੇ ਇੱਕ ਬਣੇ ਹੋਏ ਵੱਡੇ ਸਾਰੇ ਢਾਬੇ ਦੇ ਵਿੱਚ ਰੋਟੀ ਰੂਟੀ ਖਾ ਕੇ ਮੁੰਡੇ ਬਾਹਰ ਨਿਕਲੇ ਆ। ਤੇ ਸ਼ਿਮਲਾ ਹਜੇ ਵੀ ਦੂਰ ਹੈ, ਸ਼ਿਮਲਾ ਦੂਰ ਆ ਤੇ ਟਾਈਮ ਹਜੇ ਲੱਗਣਾ। ਤੇ ਪਹਾੜਾਂ 'ਚ ਛੁੱਟੀਆਂ ਛੁੱਟੀਆਂ ਹੋਣੇ ਕਰਕੇ ਜ਼ਿਆਦਾ ਆਏ ਹੋਏ ਲੋਕ ਤੇ ਟਾਈਮ ਵੱਧ ਲੱਗਦਾ, ਟ੍ਰੈਫਿਕ ਜੈਮ ਲੱਗੇ ਹੋਏ ਨੇ।
ਉਹ ਸਾਹਮਣੇ ਪਹਾੜਾਂ ਤੇ ਦਰਖਤਾਂ ਤੇ ਸੇਬਾਂ ਤੇ ਜਾਲ ਪਾਏ ਹੋਏ ਆ। ਇਹ ਸਾਰੀ ਸੇਬਾਂ ਦੀ ਫਸਲ ਹੈ। ਤੇ ਪੰਜਾਬ 'ਚ ਜੇ 180 ਕਿਲੋਮੀਟਰ ਬਾਟ ਕੱਢਣੀ ਹੋਵੇ ਤਾਂ ਸਾਰੇ 2 ਘੰਟੇ ਲੱਗਦੇ ਆ, ਤੇ ਪਹਾੜਾਂ 'ਚ ਉਸ ਬਾਟ ਨੂੰ ਕੱਢਣ ਤੇ ਸਾਰਾ ਦਿਨ ਲੱਗ ਜਾਂਦਾ। ਹਜੇ 40 ਕਿਲੋਮੀਟਰ ਦੂਰ ਆ ਸ਼ਿਮਲਾ।
चले भाई।
ਇਹ ਉਹ ਸਾਰੇ ਚੋਬਰ ਜਿਨ੍ਹਾਂ ਨਾਲ ਆਪਾਂ ਪਿਛਲੇ ਦਿਨਾਂ ਦੇ ਵਿੱਚ ਟਰੈਕ ਕੀਤਾ। ਬਹੁਤ ਪਿਆਰੇ ਮੁੰਡੇ ਸਾਰੇ। ਚੰਗਾ ਵੀਰੇ, ਸਤਿ ਸ੍ਰੀ ਅਕਾਲ ਜੀ।
ਮਿਲਦੇ ਰਹਾਂਗੇ।
ਬੜੀਆਂ ਸੋਹਣੀਆਂ ਮੁਲਾਕਾਤਾਂ ਹੋਈਆਂ। ਤ੍ਰਿਵੇਦੀ ਸਾਹਿਬ, ਓਕੇ।
हम तो है साथ में आपके।
नहीं, हम तो आप हमारे साथ चलोगे? पांच आदमी हैं हम। अरे लव you. तो फिर वो भी जाऊगा, वो भी जाऊगा।
ये यस।
ਲਵ you ਵੀਰੇ।
ਦੂਜਾ ਬਾਈ ਦਾ ਪਿੰਡ ਕੋਟਗੜ੍ਹ ਸੀ। ਹੈ Ghudda ਆ ਡਰਾਈਵਰ ਕੋਟਗੜ੍ਹ ਦਾ ਸੀ, ਸੇਬਾਂ ਵਾਲਾ ਕੋਟਗੜ੍ਹ।
ਕੋਟਗੜ੍ਹ ਸੇਬਾਂ ਵਾਲੇ ਦਾ, ਠੀਕ ਹੈ। ਆ ਇਹ ਵੀ ਨਾਲ ਹੀ ਜਾਊ ਆਪਣੇ। ਤੁਸੀਂ ਸਾਡੇ ਨਾਲ ਨਹੀਂ ਜਾਂਦੇ?
नहीं
ਆਪ ਹਮਾਰੇ ਸਾਥ ਨਹੀਂ ਜਾਓਗੇ? ਓਕੇ, ਲਵ you ਯਾਰ।
ਮੈਨੂੰ ਲੈ ਜਾਓਗੇ ਬਾਈ?
ਹਾਂ, ਨੰਬਰ ਉਹ ਨਾ ਵਟਸਐਪ ਤੇ ਜੁੜੇ ਰਵਾਂਗੇ ਵੀਰੇ ਆਪਾਂ।
ਬਿਲਕੁਲ।
ਓਕੇ ਜੀ, ਚੰਗਾ ਸੌਰਭ ਵੀਰੇ, ਸਤਿ ਸ਼੍ਰੀ ਅਕਾਲ ਜੀ।
Thank you, बहुत मजा आया आप लोगों के साथ।
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਸ਼ਾਨਦਾਰ ਰਿਹਾ ਯਾਰ। ਲਵ you ਬਾਈ। ਜਰੂਰ ਬਾਈ ਜੀ, ਜਰੂਰ।
अरे
Monalisa, you doing very very great. ਜਿਉਂਦੀ ਰਹਿ। ਠੀਕ ਹੈ ਜੀ। ਇਹ ਉਹੀ ਜਗ੍ਹਾ ਜਿੱਥੋਂ ਇਹ ਟਰੈਕ ਨੂੰ ਆਪਾਂ ਸ਼ੁਰੂ ਕੀਤਾ ਸੀਗਾ, ਜਿੱਥੋਂ ਟੈਂਪੂ ਟਰੈਵਲਰ ਤੇ ਚੜ੍ਹੇ ਸੀ ਸਾਰੇ ਜਣੇ। ਸ਼ਿਮਲਾ ISBT ਬੱਸ ਅੱਡਾ ਇੱਥੋਂ ਦਾ, ਟੁੱਟੀ ਗਾਂਡੀ। ਸ਼ਿਮਲਾ ਅਬੂਜ਼ ਹੋਟਲ, ਅੱਜ ਰਾਤ ਦਾ ਟਿਕਾਣਾ ਇੱਥੇ ਕਰਾਂਗੇ। ਇੱਥੇ 500 ਰੁਪਏ ਦੇ ਵਿੱਚ ਬੈੱਡ ਲਿਆ, ਡੋਰਮੈਟਰੀ ਟਾਈਪ ਵਾਲੀ ਗੱਲਬਾਤ ਆ, ਬੈੱਡ ਲੱਗੇ ਹੋਣਗੇ ਸਾਂਝੇ। ਬਲਦੇਵ ਨੇ ਆਨਲਾਈਨ ਬੁੱਕ ਕੀਤਾ ਸੀਗਾ ਇਹ। ਇਹ ਹੋਟਲ ਦੇ ਵਿੱਚ ਵੜ ਕੇ ਅੱਗੇ ਇਹੋ ਜਿਹੀ ਡੋਰਮੈਟਰੀ ਮਿਲੀ ਹੈ। ਚੋਬਰੋ ਨਹਾ ਲਏ ਮੁੰਡੇ ਸਾਰੇ, ਤੇ ਹੁਣ ਆਪਾਂ ਚੱਲਦੇ ਆਂ ਇੱਥੋਂ ਪ੍ਰਸ਼ਾਦਾ ਪਾਣੀ ਛਕਣ ਲਈ। ਦੇ ਵੀਰੇ ਆਜੋ, 10 ਵੱਜ ਗਏ ਰਾਤ ਦੇ। ਦੋ ਲੜਕੇ ਆਪਣੇ ਇੱਧਰ ਆ, ਇਹ ਗੁਜਰਾਤ ਅਹਿਮਦਾਬਾਦ ਤੋਂ ਆ, ਤ੍ਰਿਵੇਦੀ ਤੇ ਇੱਕ ਦੂਜਾ ਜਵਾਨ ਆ। ਆਜੋ ਬਾਈ, ਦੇਬੇ ਤੋਂ ਬਾਅਦ ਬੰਦ ਹੋ ਜਾਣਾ ਸਾਰਾ ਕੁਝ। ਆਹ ਡੋਰਮੈਟਰੀ ਹੁੰਦੀ ਆ, ਇੱਕ ਇਹੋ ਜਿਹਾ ਦਿੰਦੇ ਨੇ ਬੈੱਡ ਹੁੰਦਾ ਤੇ ਸਮਾਨ ਰੱਖਣ ਲਈ ਮਾੜਾ ਮੋਟਾ ਬਣਿਆ ਹੁੰਦਾ, ਚਾਰਜਰ ਪੁਆਇੰਟ ਤੇ ਇੱਕ ਪੱਖਾ। ਇਹਦੀ ਕੀਮਤ ਇਹਦਾ ਲੈਂਦੇ ਆ 500 ਰੁਪਈਆ ਭਾੜਾ ਇੱਕ ਰਾਤ ਦਾ। ਅੱਜ ਦਾ ਦਿਨ ਸਵੇਰੇ 7 ਵਜੇ ਤੋਂ ਸ਼ੁਰੂ ਹੋਇਆ, 6 ਵਜੇ ਤੋਂ, ਤੇ 11 ਵਜੇ ਦਾ ਸਮਾਂ ਹੋ ਚੱਲਿਆ। ਇੱਥੇ ਸ਼ਿਮਲੇ 'ਚ ਫਿਰਦੇ ਆ ਹੁਣ। ਉਹ ਉੱਥੇ ਢਾਬੇ ਤੇ ਜਾਵਾਂਗੇ, ਰੋਟੀ ਖਾਵਾਂਗੇ, ਅੰਮ੍ਰਿਤ ਢਾਬਾ। ਚਲੋ ਮੁੰਡਿਓ, ਆਪਣਾ ਹੀ ਆ।
ਕੰਮ ਗਰਮੀ ਬੜਾ ਯਾਰ, ਕੁੱਤਾ ਬੜਾ ਕੰਮ।
ਹੈਂ, ਤੈਨੂੰ ਤਾਂ ਪਾਪੜ ਵੀ ਦਿੱਤਾ ਤੇ ਬੇ।
ਮੈਂ VIP ਆ ਨਾ।
ਯਾਰ, ਤੇਰਾ ਸਪੈਸ਼ਲ ਟ੍ਰੀਟਮੈਂਟ ਆ, ਸਾਨੂੰ ਨਹੀਂ ਨਾ ਕੋਈ ਦਿੱਤਾ।
आपका बना था 800।
ਓਏ ਚੱਲਦੇ ਆ ਮੁੰਡਿਓ, ਚੱਲਦੇ ਆ।
ਬਸ ਇੱਕ ਮਿੰਟ 'ਚ ਹੀ ਆ ਗਏ। ਸ਼ਿਮਲੇ ਦੀਆਂ ਸੜਕਾਂ ਤੇ ਖਾ ਪੀ ਕੇ ਅਸੀਂ ਬਾਹਰ ਨਿਕਲੇ ਆ।
ਖੜ ਜਾਓ ਯਾਰ। ਲੈਟ ਚੱਲਦੇ ਰੰਗ ਗੋਰਾ ਕਰਦੇ ਹੋਏ ਚੋਬਰ।
ਲਾਈਟ ਦਾ ਸਾਨੂੰ ਆਸਰਾ ਹੋ ਗਿਆ, ਇਹ 'ਚ ਰੰਗ ਗੋਰਾ ਦਿਖਾਈ ਜਾਂਦੀ ਸੀ ਬਾਬਾ ਇਹ।
ਸਾਈਡ ਤੇ ਜਾਏ, ਕੁੱਤਾ ਜਿਹੜਾ ਵੱਜੇ ਕਿਤੇ।
ਦੇਖੀ
ਉਹ ਕਿਵੇਂ ਲੜੇ ਮੋੜਦੇ ਆ ਵੇਖੋ।
ਗੱਡੀਆਂ ਗੁੱਡੀਆਂ ਬਹੁਤ ਤੇਜ਼ ਚਲਾਉਂਦੇ ਜਿਹੜੇ ਇੱਥੋਂ ਵਾਲੇ ਆ। HP number ਦੀਆਂ ਨੰਬਰ ਪਲੇਟਾਂ। ਰਾਤ ਦੇ 12 ਵੱਜ ਗਏ। Rupin pass trek ਨੂੰ ਕਰਕੇ ਅਸੀਂ ਸ਼ਿਮਲੇ ਪਹੁੰਚ ਗਏ।
ਮੁਕੰਮਲ ਸ਼ਿਮਲਾ।
ਸ਼ਿਮਲੇ ਤੋਂ ਸ਼ਿਮਲੇ ਦਾ ਸਾਡਾ ਉਹਨਾਂ ਨਾਲ ਹਿਸਾਬ ਕਿਤਾਬ ਸੀਗਾ, ਕੰਪਨੀ ਨਾਲ, ਬਿਕਤ ਐਡਵੈਂਚਰਸ ਨਾਲ। ਟਰੈਕ ਬਹੁਤ ਸ਼ਾਨਦਾਰ ਰਿਹਾ, ਬਹੁਤ ਸੋਹਣਾ। ਤੇ ਜਿਹੜੇ ਕੋਈ ਵੀਰ ਭਰਾ ਕਰਨਾ ਚਾਹੁੰਦੇ ਨੇ, ਕਰ ਸਕਦੇ ਆ। ਇਹਨਾਂ ਵੀਡੀਓ 'ਚ ਸਾਰੀ ਜਾਣਕਾਰੀ ਦਿੱਤੀ ਆ।
ਐਵੇਂ ਲੱਗਦਾ ਕੋਈ ਹਰੇਕ ਵੀਰ ਭਰਾ ਨੂੰ ਨਾ ਕਹਿ ਦੀ ਕਿਤੇ।
ਹਾਂ, ਹਰੇਕ ਵੀਰ ਭਰਾ ਨਾ ਪੰਗਾ ਲਵੇ। ਜਿਹੜੇ ਭੱਜਦੇ ਦੌੜਦੇ ਆ, ਕੋਈ ਪਹਿਲਾਂ ਦੇ ਟਰੈਕਾਂ ਦਾ ਕੋਈ ਤਜਰਬਾ ਹੈਗਾ, ਉਹ ਕਰਿਓ, ਉਹ ਪੰਗਾ ਲਿਓ।
ਹਾਂ ਉਹਦੇ ਇੰਟਰਨੈਟ ਖੁੱਚ ਵੇ ਖੱਲੀ ਪੈਂਦੀ।
ਤੇ ਇਹੋ ਜਿਹੀਆਂ ਖੱਲੀਆਂ ਚਾਹੀਦੀਆਂ ਨੇ। ਤੇ ਮਿਲਦੇ ਹਾਂ ਆਪਾਂ ਥੋੜੇ ਸਮੇਂ 'ਚ, ਹੋਰ ਟਰੈਕ ਕਰਾਂਗੇ ਪਰਿਵਾਰ ਨਾਲ, ਜਵਾਕਾਂ ਜਿਹਨਾਂ ਨੂੰ ਛੁੱਟੀਆਂ ਨੇ ਉਹ ਲੈ ਕੇ ਨਿਕਲਾਂਗੇ। ਤੇ ਬਾਕੀ ਫਿਰ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੁਣ ਇੱਥੋਂ ਅਸੀਂ ਸਵੇਰੇ ਬੱਸ ਬੁੱਸ ਫੜਾਂਗੇ ਤੇ ਪੰਜਾਬ ਪਹੁੰਚਾਂਗੇ, ਘਰੋਂ ਘਰੀ ਹੋਵਾਂਗੇ।
ਸਾਰਿਆਂ ਨੂੰ ਬਈ ਸਤਿ ਸ਼੍ਰੀ
ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਸਮਾਂ ਦਿੱਤਾ ਤੁਸੀਂ।
ਅਕਾਲ। ਓਕੇ ਭਰਾਵਾ,
ਇਹ Rupin pass trek ਦੀਆਂ ਸਾਰੀਆਂ ਵੀਡੀਓ ਨੂੰ ਦੇਖਿਆ।
ਸਾਈਡ ਤੇ ਹੋ ਜਾ ਓਏ, ਮਹਿੰਗਾ ਨਾ ਪੈ ਜਾ ਕੰਮ ਕਿਤੇ।
ਲੋਟਸ ਆਫ ਲਵ। ਚੈੱਕ।